ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਆਪਾਂ ਫਾਰਮ ਦੇ ਵਿੱਚੋਂ ਵੀਰ ਕੋਲ ਵੀਡੀਓ ਕਵਰ ਕਰਦੇ ਪਏ ਆ। ਕਾਫੀ ਵੀਰ ਕੋਲ ਨਗ ਹੁਣ ਪਸ਼ੂ ਜ਼ਿਆਦਾ ਜੁੜ ਗਏ, ਤਾਂ ਕਰਕੇ ਵੀਰ ਕਹਿੰਦਾ ਸੇਲ ਕਰਨੇ। ਇੱਕ ਤਾਜੀ ਵਹਿੜ ਸੂਈ ਆ, ਬਹੁਤ ਚੰਗੀ ਡਿਟੇਲ ਵਾਲੀ, ਤੇ ਵੀਰ ਕੋਲੇ 40 ਕਿਲੋ ਤੋਂ ਲੈ ਕੇ ਕਹਿੰਦਾ ਪਰ 48 ਕਿਲੋ ਤੱਕ, 50 ਤੋਂ 2 ਕਿਲੋ ਘੱਟ ਰਹਿ ਗਿਆ। 50 ਕਿਲੋ ਵੀਰ ਦੁੱਧ ਦਾ ਮੰਨ ਕੇ ਚਲੋ ਟੱਚ ਕਰ ਚੁੱਕਿਆ। ਸੋ ਆਹ ਦੇਖੋ, ਜਿਵੇਂ ਆਪਾਂ ਵਹਿੜ ਦੇਖਦੇ ਪਏ ਹਾਂ, ਬਹੁਤ ਚੰਗੀਆਂ ਵਹਿੜਾਂ ਗੀਆਂ। ਸੋ ਪਸ਼ੂ ਜੇ ਜਿਉਂ ਜਿਉਂ ਸੂਈ ਜਾਂਦੇ ਆ ਤਾਂ ਜ਼ਿਆਦਾ ਪੈਦਾਵਾਰ ਵਧੀਆ ਜਾਂਦੇ ਆ, ਤਾਂ ਵੀਰ ਕਹਿੰਦਾ ਇੱਕ ਦੋ ਵਿੱਚੋਂ ਸੇਲ ਕਰਦੇ। ਸੋ ਦੇਖੋ ਵਹਿੜਾਂ ਸਾਰੇ ਸੈਕਸਰ ਵੀਰ ਕਹਿੰਦਾ ਚੰਗੇ ਸੀਮਨ ਭਰਾਈ ਦੇ ਆ। ਸੋ ਅੱਜ ਆਪਾਂ ਤੁਹਾਨੂੰ ਤੋਕੜ ਗੱਭਣ ਵਹਿੜਾਂ ਦਿਖਾਉਣੀ ਆ, ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਚੈੱਕ ਦੇ ਵਿੱਚ ਆਉਂਦੀ ਨਹੀਂ। ਇਹ ਦੋ ਨਗ ਸੇਲ ਆ। ਡਿਟੇਲ ਆਪਾਂ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ ਤੇ ਬਾਕੀ ਵੀਰ ਦਾ ਪ੍ਰਬੰਧ ਵਗੈਰਾ ਦੇਖੋ, ਬਹੁਤ ਸੋਹਣਾ ਬਣਿਆ ਵਾ, ਵੱਛੇ ਬੁੱਛੇ ਚੰਗੇ ਸ਼ੌਂਕ ਨਾਲ ਸਾਂਭਦਾ ਪਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰ ਜੀ, ਮੇਰਾ ਨਾਮ ਬਲਕਾਰ ਸਿੰਘ, ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
9517736000।
9517736000।
ਹਾਂਜੀ।
ਅੱਜ ਆਪਾਂ ਆਪਣੇ ਫਾਰਮ ਦੇ ਵਿੱਚੋਂ ਦੋ ਵਹਿੜਾਂ ਸੇਲ ਕਰਨੀਆਂ।
ਹਾਂਜੀ ਹਾਂਜੀ ਵੀਰੇ।
ਠੀਕ ਹੈ, ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਚੈੱਕ 'ਚ ਹਜੇ ਆਉਂਦੀ ਨਹੀਂ।
ਨਹੀਂ ਆਉਂਦੀ ਵੀਰੇ।
ਜਿਹੜੀ ਪਹਿਲੇ ਨੰਬਰ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੋਈ ਹੈ ਇਸ ਵਕਤ?
ਇਹ ਵੀਰੇ ਦੂਜਾ ਸੂਆ ਸੂਈ ਵੀ ਹੈ ਤੇ ਤੀਜਾ ਸੂਆ ਸੂਣਾ ਇਹਨੇ ਹੁਣ।
ਠੀਕ ਹੈ, ਕਦੋਂ ਸੀਮਨ ਰਖਾਇਆ ਇਹਦੇ ਆਪਾਂ?
ਵੀਰੇ ਇਹਦੇ 6 ਜਨਵਰੀ ਨੂੰ।
ਸੂਈ ਨੂੰ ਲਗਭਗ ਟਾਈਮ ਕਿੰਨਾ ਕੁ ਹੋ ਗਿਆ?
ਸਾਢੇ ਕੁ ਪੰਜ ਮਹੀਨੇ ਹੋ ਗਏ ਵੀਰ ਜੀ।
5.5 6 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਬੱਚਾ ਵਗੈਰਾ ਹੁਣ ਇਹਦੇ ਨਾਲ ਹੈ ਨਹੀਂ, ਹਨਾ?
ਨਹੀਂ ਵੀਰੇ।
ਠੀਕ ਹੈ, ਇਸ ਵਕਤ ਦੁੱਧ ਕਿੰਨਾ ਮੌਕੇ ਤੇ?
ਇਸ ਵਕਤ ਵੀਰੇ ਇਸ ਥੱਲੇ 14 ਲੀਟਰ ਦੁੱਧ ਤਿਆਰ ਆ ਹੁਣ।
14 ਲੀਟਰ ਦੁੱਧ ਹਾਜ਼ਰ ਆ।
ਹਾਂਜੀ ਹਾਂਜੀ ਵੀਰੇ।
ਤੇ ਤਾਜੀ ਫਿਰ ਕਿੱਥੋਂ ਕੁ ਤੱਕ ਜਾ ਵੜੀ ਸੀਗੀ ਇਹ?
ਵੀਰੇ ਇਹ 27 28 ਲੀਟਰ ਦੁੱਧ ਦਿੰਦੀ ਹੈ।
ਠੀਕ ਹੈ, ਲਗਭਗ 30 ਤੱਕ ਚਲੀ ਜਾਂਦੀ ਹੈ।
ਹਾਂਜੀ ਵੀਰੇ।
ਠੀਕ ਹੈ, ਤੇ ਹੁਣ ਚੈੱਕ 'ਚ ਹਜੇ ਆਉਂਦੀ ਕੋਈ ਨਹੀਂ, ਹਨਾ?
ਨਹੀਂ ਵੀਰੇ, ਇਹ ਨਹੀਂ ਆਉਂਦੀ।
ਚੋਣ ਚਵਾ ਓਕੇ ਥਣਾਂ ਦੀ?
ਪੂਰੀ ਸਾਫ ਆ ਵੀਰੇ।
ਠੀਕ ਹੈ, ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ, ਦੂਜਾ ਸੂਆ ਸੂਈ ਹੋਈ ਹੈ, ਤੀਜੇ ਲਈ ਸੀਮਨ ਲੱਗਿਆ ਹੋਇਆ।
ਛੋਟੇ
ਸੋ ਥਣ ਦੇਖੋ ਚਾਰੇ ਨਿਖੜਵੇਂ ਸਾਫ ਸੁਥਰੇ ਤੇ ਜਿੰਦ ਜਾਨ ਬਹੁਤ ਆ, ਪਲੀ ਪੁਲੀ ਵੀ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਤੇ ਵੱਛੀ ਦੀ ਬਿਊਟੀ ਵਗੈਰਾ ਦੇਖੋ, ਵਹਿੜ ਬਹੁਤ ਚੰਗੀ ਆ, ਸਾਫ ਸੁਥਰੀ। ਤੀਜੇ ਸੂਏ ਲਈ ਗੱਭਣ ਹੋਈ ਵੀ ਹੈ, ਹਜੇ ਕਨਫਰਮ ਨਹੀਂ, ਲਗਭਗ 5.5 6 ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਹੋ ਗਿਆ ਸੂਈ ਨੂੰ। ਸੋ ਦੇਖੋ ਨਾੜਾਂ ਨੂੜਾਂ ਬਹੁਤ ਚੰਗੀਆਂ। ਤੇ ਵੀਰੇ ਮੁੱਲ ਫਿਰ ਇਹਨਾਂ ਦਾ ਕੀ ਰੱਖਣਾ ਹੈਗਾ?
ਮੁੱਲ ਵੀਰ ਜੀ ਫੋਨ ਤੇ ਕਰਾਂਗੇ।
ਜਾਇਜ਼ ਹੋ ਜਾ।
ਹਾਂਜੀ ਹਾਂਜੀ।
ਸੋ ਮੁੱਲ ਵੀਰ ਕਹਿੰਦਾ ਜਾਇਜ਼ ਹੋ ਬਿਲਕੁਲ ਮਾਰਕੀਟ ਦੇ ਹਿਸਾਬ ਦਾ। ਸੋ ਦੂਜਾ ਸੂਆ ਸੂਈ ਸੋਈ, ਦੁੱਧ 14 ਲੀਟਰ, ਚੰਗੇ ਬਾਡੀ ਬਣਤਰ ਤੇ ਆਪਾਂ ਦੇਖ ਕੇ ਅੰਦਾਜ਼ਾ ਲਾ ਸਕਦੇ, ਕਹਿੰਦੇ ਪਿੰਡ ਦਾ ਤਾਂ ਘੀਰਾਂ ਦੀ ਪਤਾ ਲੱਗ ਜਾਂਦਾ। ਤੇ ਪਸ਼ੂ ਵੀਰ ਕੋਲ ਚੰਗੇ ਆ, ਲਿੱਸਾ ਨਾਵਾ ਮਾੜਾ ਕੋਈ ਵੀ ਨਹੀਂ। ਤੇ ਅੱਗੇ ਜਿਹੜੀ ਦੂਜੇ ਨੰਬਰ ਤੇ ਵਹਿੜ ਦੇਖੀ ਜਾਂਦੇ ਜੀ ਆਪਾਂ,
ਇਹ ਵੀਰੇ 5 ਮਹੀਨਿਆਂ ਦੀ ਗੱਭਣ ਆ ਗਈ।
ਚੈੱਕ ਕਨਫਰਮ ਆ ਜਾਵਾਂ?
ਹਾਂਜੀ ਵੀਰੇ।
ਠੀਕ ਹੈ, ਕੈ ਕੁ ਮਹੀਨੇ ਹੋ ਗਏ ਸੂਈ ਨੂੰ ਇਹਨੂੰ?
ਵੀਰੇ ਇਹਨੂੰ ਹੋ ਗਏ ਹੋਣਗੇ 7 ਕੁ ਮਹੀਨੇ ਵੀਰੇ।
ਠੀਕ ਹੈ, 5 ਦੀ ਕਨਫਰਮ ਚੈੱਕ ਕਰਵਾ ਕੇ ਦੇਵਾਂਗੇ ਆਪਾਂ।
ਹਾਂਜੀ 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 ਵੀਰੇ।
ਠੀਕ ਹੈ, ਤੇ ਦੁੱਧ ਇਸ ਵਕਤ ਕਿੰਨਾ?
ਦੁੱਧ ਇਸ ਵਕਤ ਇਹਦੇ ਥੱਲੇ ਹੈਗਾ ਵੀਰੇ 9 ਲੀਟਰ।
9 ਲੀਟਰ ਜਮਾ ਨਿਬੜੂ ਜਮਾ ਇੰਨਾ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਇਹ ਹੁਣ ਦੂਜਾ ਸੂਈ ਵੀ ਆ ਤੇ ਤੀਜੇ ਲਈ ਇਹ ਵੀ ਗੱਭਣ।
ਹਾਂਜੀ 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 ਵੀਰੇ।
ਸੀਮਨ ਵਗੈਰਾ ਕਨਫਰਮ ਕਰ ਦਾਂਗੇ ਸਾਰਾ ਜਿਹੜਾ ਲੱਗਿਆ ਵਾ,
ਸੀਮਨ ਵੀਰੇ ਇਹਦੇ ਡੈਨਮਾਰਕ ਦਾ ਲੱਗਿਆ ਹੋਇਆ, ਆਪਣੇ ਕੋਲੇ ਸਟਰਾ ਵਗੈਰਾ ਸਾਰੇ ਜਿਹੜੇ ਸਾਹਮਣੇ ਪਏ ਨੇ।
ਉਹ ਸਾਰਾ ਕੁਝ ਦੱਸ ਦਾਂਗੇ ਆਪਾਂ।
ਹਾਂਜੀ ਹਾਂਜੀ ਬਾਈ ਜੀ।
ਤੇ ਇਹਦਾ ਮੁੱਲ ਵੀ ਫੋਨ ਤੇ ਹੀ।
ਇਹਦਾ ਮੁੱਲ ਵੀ ਫੋਨ ਤੇ ਕਰਾਂਗੇ ਵੀਰੇ।
ਸੋ ਵੀਰੋ, ਥੱਲੇ ਨਾੜਾਂ ਵਗੈਰਾ ਦੇਖੋ, ਥਣ ਥੁਣ ਚਾਰੇ ਨਿਖੜਵੇਂ ਸਾਫ ਸੁਥਰੇ ਵਧੀਆ। ਤੇ ਤਾਜੀ ਲਗਭਗ ਜਾਵੜੀ 30 ਤੋਂ ਪਾਰ ਜਾਂ 30 ਦੇ ਆਸ-ਪਾਸ?
ਵੀਰੇ ਇਹ 30 ਪਲੱਸ ਕਰ ਜਾਂਦੀ ਹੈਗੀ।
ਠੀਕ ਆ, ਤੋਰੀਂ ਬਾਹਰ ਨੂੰ ਇਹਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਬਹੁਤ ਚੰਗੀ ਜਿੰਦ ਜਾਨ ਵਾਲੀ, ਦੂਜਾ ਸੂਈ ਹੈ, ਤੀਜੇ ਲਈ ਅੱਗੇ ਹੈਗਾ ਗੱਬਣ, 5 ਮਹੀਨਿਆਂ ਦੀ ਗੱਬਣ, ਚੈੱਕ ਪਾਸ ਹੈਗੀ ਆ, ਤੁਸੀਂ ਕਨਫਰਮ ਆਪਦੀ ਕਰਾ ਲਿਓ। ਲੇਵਾ ਲੂਵਾ ਦੇਖੋ ਸਾਫ ਸੁਥਰਾ ਤੇ ਚੌੜੀ ਚੂੜੀ ਦੇਖੋ ਬੈਕ ਸਾਈਡ ਤੋਂ, ਰਾਜੀ ਰੂਜੀ ਬਹੁਤ ਹੈ, ਜਿੰਦ ਜਾਨ ਪਲੀ ਪੁਲੀ ਵੀ ਬੈੜ ਬਹੁਤ ਜ਼ਿਆਦੇ ਆ। ਸੋ ਆਪਾਂ ਦੋ ਨਗ ਆਪਣੇ ਫਿਲਹਾਲ ਦੋ ਨਗ ਹੀ ਸੇਲ ਆ ਵੀਰੇ।
ਹਾਂਜੀ ਵੀਰੇ, ਹਾਂ, ਇਹ ਸਿਰਫ ਦੋ ਨਗ ਜੀ।
ਨੰਬਰ ਬੋਲ ਦਿਓ ਦੁਬਾਰੇ ਆਪਣੇ।
9578 ਜੀ 36000।
ਸੋ ਕਿਸੇ ਵੀਰ ਦੇ ਦੋਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ, ਵੀਰ ਨਾਲ ਕਨੈਕਟ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।